ਆ ਦੇਖ ਲਓ ਬਾਬੇ ਦੀ ਕਰਤੂਤ।
ਸਵਾਲ ਕਰੋ।
ਚੌਰ ਦਾੜ੍ਹੀਏ ਨੇ ਕੀ ਕਰਿਆ ਵਾ ਦੇਖ ਲਓ। ਕਹਿੰਦਾ ਮੇਰੇ 'ਚ ਭਾਈ ਮਨੀ ਸਿੰਘ ਜੀ ਆ ਜਾਂਦਾ ਤੇ ਬਾਬਾ ਦੀਪ ਸਿੰਘ ਜੀ ਵੀ ਆਉਂਦਾ ਵਾ ਤੇ ਬਾਬਾ ਬੋਤਾ ਸਿੰਘ ਵੀ ਆਉਂਦਾ, ਗਰਜਾ ਸਿੰਘ ਵੀ ਆਉਂਦਾ। ਇਹਦੇ 'ਚ ਕਈ ਬਾਬੇ ਆਉਂਦੇ ਨੇਗੇ। ਦੇਖੋ ਇਹਦੇ 'ਚ ਕਿਹੜੇ ਕਿਹੜੇ ਬਾਬੇ ਆਉਂਦੇ ਨੇ, ਤੁਸੀਂ ਆਪ ਹੀ ਸੁਣ ਲਓ ਖਬਰ ਇਹ। ਦੇਖੋ ਇਹ ਚੌਰ ਦਾੜ੍ਹੀਏ ਨੇ ਕੀ ਕਰਿਆ ਵਾ, ਸਾਲਾ ਗੰਦ ਪਾਇਆ। ਤੁਸੀਂ ਊਈਂ ਈਸਾਈ ਧਰਮ ਵਾਲਿਆਂ ਨੂੰ ਕਹੀ ਜਾਂਦੇ ਹੋ ਇਹ ਭੂਤ ਪ੍ਰੇਤਾਂ ਦਾ ਪਖੰਡ ਕਰਦੇ ਆ ਕਰਦੇ ਆ। ਦੇਖ ਲਓ ਗੁਰਦੁਆਰੇ 'ਚ, ਹੁਣ ਗੁਰਦੁਆਰਿਆਂ 'ਚ ਵੀ ਇਹ ਕੰਮ ਸ਼ੁਰੂ ਹੋ ਗਿਆ। ਗੁਰਦੁਆਰਿਆਂ ਦੇ ਵਿੱਚ ਵੀ ਦੇਖ ਲਓ ਇਹ ਕੰਮ ਸ਼ੁਰੂ। ਇਹ ਪਿੰਡ ਵਾਲਿਆਂ ਨੂੰ ਖੁਦ ਨੂੰ ਚਾਹੀਦਾ ਵਾ, ਜਿਹੜੇ ਜਾਂਦੇ ਨੇ ਲੋਕ ਉੱਥੇ, ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਗੁਰਦੁਆਰਿਆਂ ਦੇ ਵਿੱਚ ਇਹੋ ਜਿਹਾ ਕੋਈ ਨਹੀਂ ਚੱਲਦਾ। ਉਹ ਕਿਉਂ ਜਾਂਦੇ ਨੇ ਉੱਥੇ? ਉਹ ਨਹੀਂ ਬੰਦ ਕਰਾ ਸਕਦੇ ਸੀ? ਕਿੱਡੇ ਫੁੱਦੂ ਲੋਕ ਨੇ ਸਾਲੇ, ਕਿਵੇਂ ਮਗਰ ਲੱਗੇ ਨੇ ਭੇਡ ਚਾਲ।